ਤੇਲ ਪਵਾਉਂਦੇ ਹੋ ਤਾਂ ਤੁਹਾਨੂੰ ਉਸ ਦੇ ਵਿੱਚ 3 ਰੁਪਏ ਘੱਟ ਰੇਟ ਦੇ ਉੱਤੇ ਤੇਲ ਮਿਲੇਗਾ। ਅੱਜ ਰਿਲਾਇੰਸ ਪੰਪ ਤੇ ਤੇਲ ਪਵਾਉਂਦੇ ਨੂੰ ਕਿੰਨਾ ਸਮਾਂ ਹੋ ਗਿਆ, ਕਿਉਂਕਿ 3 ਰੁਪਏ ਦੀ ਛੂਟ ਆਫਰ ਤੁਹਾਨੂੰ ਮਿਲੀ ਅੱਜ?
ਜਦੋਂ ਦੀ ਸੁਰਤ ਸੰਭਾਲੀ ਹੈ ਇੱਥੇ ਦੀ ਪੰਪ ਤੋਂ, ਜੋ ਜਿੱਥੇ ਵੀ ਰਿਲਾਇੰਸ ਜਾਂ ਜੀਓ ਦਾ ਪੰਪ ਮਿਲਦਾ ਸੀ, ਉੱਥੇ ਹੀ ਤੇਲ ਪਵਾਉਂਦੇ ਆ। ਬਾਕੀ ਇਹਨਾਂ ਦਾ ਤੇਲ ਬਾਕੀਆਂ ਨਾਲੋਂ 3 ਰੁਪਏ ਸਸਤਾ ਵਾ। ਇੱਕ ਪਹਿਲਾ ਬੈਨੀਫਿਟ ਇਹ ਆ, ਦੂਜਾ ਇਹਨਾਂ ਦੀ ਕੁਆਲਿਟੀ ਬਹੁਤ ਵਧੀਆ ਤੇਲ ਦੀ। ਹਾਂਜੀ ਭਾਜੀ, ਹੁਣ ਟੈਂਕੀ ਫੁੱਲ ਕਰਾਉਂਦੇ ਆ ਗੱਡੀ ਦੀ, 3500 ਦੀ ਹੁੰਦੀ ਆ, 3 ਰੁਪਏ ਹਿਸਾਬ ਨਾਲ 35 ਲੀਟਰ ਤੇਲ 35 ਤੋਂ ਕਿੰਨਾ 100 150 ਰੁਪਏ ਦਾ ਫਾਇਦਾ ਹੋ ਗਿਆ ਬੰਦੇ ਦਾ। ਬਸ ਇਹੀ ਚੀਜ਼ਾਂ ਨੂੰ ਦੇ ਨਿੱਕੀਆਂ ਨਿੱਕੀਆਂ ਗੱਲਾਂ ਨੂੰ ਦੇ ਦੇ ਇੱਥੇ ਆਈਦਾ ਬਸ।
ਇਹ ਅੱਛੀ ਸਕੀਮ ਹੈ, ਲੋਕਾਂ ਨੂੰ ਇਹਨਾਂ ਲਾਭ ਪਹੁੰਚਦਾ ਪਿਆ ਅਤੇ ਇਹਨਾਂ ਦਾ ਜਿਹੜੀ ਪੈਟਰੋਲ ਦੀ ਕੁਆਲਿਟੀ ਆ, ਉਹ ਵੀ ਬਹੁਤ ਵਧੀਆ। ਅਤੇ ਮੇਰਾ ਕਹਿਣਾ ਹੈ ਕਿ ਇਹ ਸਕੀਮ ਥੋੜ੍ਹਾ ਲੰਮਾ ਸਮਾਂ ਇਹਨਾਂ ਨੂੰ ਚਲਾਉਣੀ ਚਾਹੀਦੀ ਤਾਂ ਕਿ ਲੋਕਾਂ ਨੂੰ ਇਹਦਾ ਵੱਧ ਤੋਂ ਵੱਧ ਲਾਭ ਮਿਲੇ।
ਤੁਸੀਂ ਜੁੜ ਚੁੱਕੇ ਹੋ Prime Savera News ਦੇ ਨਾਲ, ਮੈਂ ਹਾਂ ਤੁਹਾਡੇ ਨਾਲ ਦੋਸਤ ਮਿਲਨ ਸਿੰਘ। ਇਸ ਸਮੇਂ ਲੁਧਿਆਣਾ ਦੇ ਵਿੱਚ ਰਿਲਾਇੰਸ ਪੰਪ ਤੇ ਮੌਜੂਦ ਹੈ, ਜਿੱਥੇ ਕਿ ਤੁਹਾਨੂੰ ਦੱਸ ਦਈਏ ਇੱਕ ਵੱਡੀ ਆਫਰ ਚੱਲ ਰਹੀ ਹੈ। ਜੇਕਰ ਤੁਸੀਂ ਤੇਲ ਪਵਾਉਂਦੇ ਹੋ ਤਾਂ ਤੁਹਾਨੂੰ ਉਸ ਦੇ ਵਿੱਚ 3 ਰੁਪਏ ਘੱਟ ਰੇਟ ਦੇ ਉੱਤੇ ਤੇਲ ਮਿਲੇਗਾ। ਲੇਕਿਨ ਜੋ ਲੋਕ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਆ ਪਹਿਲਾਂ। ਸਿੰਘ ਸਾਹਿਬ, ਕੀ ਨਾਮ ਆ ਤੁਹਾਡਾ?
ਮੇਰਾ ਨਾਮ ਵੀਰੇ ਗੁਰਪ੍ਰੀਤ ਸਿੰਘ।
ਗੁਰਪ੍ਰੀਤ ਜੀ, ਅੱਜ ਰਿਲਾਇੰਸ ਪੰਪ ਤੇ ਤੇਲ ਪਵਾਉਂਦੇ ਨੂੰ ਕਿੰਨਾ ਸਮਾਂ ਹੋ ਗਿਆ, ਕਿਉਂਕਿ 3 ਰੁਪਏ ਦੀ ਛੂਟ ਆਫਰ ਤੁਹਾਨੂੰ ਮਿਲੀ ਅੱਜ?
ਜਦੋਂ ਦੀ ਸੁਰਤ ਸੰਭਾਲੀ ਹੈ ਇੱਥੇ ਦੀ ਪੰਪ ਤੋਂ, ਜੋ ਜਿੱਥੇ ਵੀ ਰਿਲਾਇੰਸ ਜਾਂ ਜੀਓ ਦਾ ਪੰਪ ਮਿਲਦਾ ਸੀ, ਉੱਥੇ ਹੀ ਤੇਲ ਪਵਾਉਂਦੇ ਆ। ਬਾਕੀ ਇਹਨਾਂ ਦਾ ਤੇਲ ਬਾਕੀਆਂ ਨਾਲੋਂ 3 ਰੁਪਏ ਸਸਤਾ ਵਾ। ਇੱਕ ਪਹਿਲਾ ਬੈਨੀਫਿਟ ਇਹ ਆ, ਦੂਜਾ ਇਹਨਾਂ ਦੀ ਕੁਆਲਿਟੀ ਬਹੁਤ ਵਧੀਆ ਤੇਲ ਦੀ, ਜਿਹੜਾ ਕਿ ਹੋਰ ਪੰਪ ਨਹੀਂ ਦੇ ਪਾਉਂਦੇ, ਭਾਰਤ ਭੂਰਤ ਵਾਲੇ ਜਿਵੇਂ ਨਹੀਂ ਦੇ ਪਾਉਂਦੇ। ਤੇ ਬਾਕੀ ਸ਼ੁਰੂ ਤੋਂ ਇੱਥੋਂ ਪਵਾ ਰਹੇ ਹਾਂ, ਇੱਥੇ ਨਾਲ ਹੀ ਰਹਿੰਦੇ ਹਾਂ, ਆਈ ਜਾਂਦੇ ਸਾਰੇ, ਸਾਰਿਆਂ ਨੂੰ ਇਹੀ ਕਹਿੰਦੇ ਆ, ਇਹਨਾਂ ਕੋਲੋਂ ਤੇਲ ਪਾਓ, ਸਭ ਤੋਂ ਵਧੀਆ ਤੇਲ ਇਹਨਾਂ ਦਾ।
ਲੇਕਿਨ ਇਹ ਜਿਹੜੀ 3 ਰੁਪਏ ਦੀ ਛੂਟ ਦਿੱਤੀ ਗਈ ਹੈ, ਇਹਨੂੰ ਕਿਸ ਤਰ੍ਹਾਂ ਦੇਖ ਰਹੇ ਹੋ? ਕਿਉਂਕਿ ਜੇਕਰ ਆਪਾਂ 100 ਦਾ ਤੇਲ ਪਵਾਉਂਦੇ ਹਾਂ, ਉਹ 'ਚ 3 ਰੁਪਏ ਦੀ ਆਪਾਂ ਨੂੰ ਛੂਟ ਮਿਲਣੀ ਆ, ਆਪਾਂ ਨੂੰ ਨਹੀਂ ਪਤਾ ਬੈਨੀਫਿਟ ਮਿਲਿਆ ਹੋਇਆ ਫਿਰ।
ਹਾਂਜੀ ਭਾਜੀ, ਹੁਣ ਟੈਂਕੀ ਫੁੱਲ ਕਰਾਉਂਦੇ ਆ ਗੱਡੀ ਦੀ, 3500 ਦੀ ਹੁੰਦੀ ਆ, 3 ਰੁਪਏ ਹਿਸਾਬ ਨਾਲ 35 ਲੀਟਰ ਤੇਲ 35 ਤੋਂ ਕਿੰਨਾ 100 150 ਰੁਪਏ ਦਾ ਫਾਇਦਾ ਹੋ ਗਿਆ ਬੰਦੇ ਦਾ। ਬਸ ਇਹੀ ਚੀਜ਼ਾਂ ਨੂੰ ਦੇ ਨਿੱਕੀਆਂ ਨਿੱਕੀਆਂ ਗੱਲਾਂ ਨੂੰ ਦੇ ਦੇ ਇੱਥੇ ਆਈਦਾ ਬਸ, ਨਿਆਰੇ ਲੁੱਟੀ ਦੇ ਆ ਭਾਜੀ।
ਜੀ ਬਿਲਕੁਲ, ਲੋਕਾਂ ਦੇ ਨਾਲ ਅਸੀਂ ਗੱਲਬਾਤ ਕੀਤੀ ਜਾ ਰਹੀ ਹੈ। ਲੋਕ ਕਹਿ ਰਹੇ ਨੇ ਕਿ ਸਾਨੂੰ ਬੜੀ ਵਧੀਆ ਆਫਰ ਜਿਹੜੀ ਮਿਲੀ ਆ, ਰਿਲਾਇੰਸ ਪੰਪ ਤੇ ਹੀ ਮਿਲੀ ਆ। ਲੇਕਿਨ ਇੱਥੇ ਦੇ ਜੋ ਰਿਲਾਇੰਸ ਪੰਪ ਦੇ ਜੋ ਮੈਨੇਜਰ ਹੈਗੇ ਨੇ, ਸੋ ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ। ਸੋ ਜੋ ਹੋਰ ਰਾਹਗੀਰ ਇੱਥੇ ਲੋਕ ਜਿਹੜੇ ਤੇਲ ਪਵਾਉਣ ਆਉਂਦੇ ਨੇ, ਅਸੀਂ ਉਹਨਾਂ ਨਾਲ ਕਰਦੇ ਹਾਂ ਗੱਲਬਾਤ। ਲੇਕਿਨ ਗੱਲਬਾਤ ਕਰਦੇ ਹਾਂ, ਸਾਡੇ ਨਾਲ ਗੱਡੀ ਵਾਲੇ ਮਾਲਕ ਜੋ ਹੈਗੇ ਨੇ ਜੁੜੇ ਨੇ ਸਾਡੇ ਨਾਲ, ਗੱਲਬਾਤ ਕਰਾਂ। ਸਰ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਸੰਦੀਪ ਸਿੰਘ ਹੈ।
ਸੰਦੀਪ ਸਿੰਘ ਜੀ, ਅੱਜ ਜਿਵੇਂ ਕਿ ਰਿਲਾਇੰਸ ਦੇ ਵੱਲੋਂ ਆਫਰ ਕੱਢੀ ਗਈ ਹੈ, 3 ਰੁਪਏ ਬਿਲਕੁਲ ਘੱਟ ਮਾਤਰਾ ਦੇ ਉੱਤੇ ਜਿਹੜਾ ਤੇਲ ਮਿਲ ਰਿਹਾ, ਅੱਜ ਕੀ ਕਹਿਣਾ ਚਾਹੋਗੇ ਉਸ ਬਾਰੇ?
ਇਹ ਅੱਛੀ ਸਕੀਮ ਹੈ, ਲੋਕਾਂ ਨੂੰ ਇਹਨਾਂ ਲਾਭ ਪਹੁੰਚਦਾ ਪਿਆ ਅਤੇ ਇਹਨਾਂ ਦਾ ਜਿਹੜੀ ਪੈਟਰੋਲ ਦੀ ਕੁਆਲਿਟੀ ਆ, ਉਹ ਵੀ ਬਹੁਤ ਵਧੀਆ। ਅਤੇ ਮੇਰਾ ਕਹਿਣਾ ਹੈ ਕਿ ਇਹ ਸਕੀਮ ਥੋੜ੍ਹਾ ਲੰਮਾ ਸਮਾਂ ਇਹਨਾਂ ਨੂੰ ਚਲਾਉਣੀ ਚਾਹੀਦੀ ਤਾਂ ਕਿ ਲੋਕਾਂ ਨੂੰ ਇਹਦਾ ਵੱਧ ਤੋਂ ਵੱਧ ਲਾਭ ਮਿਲੇ।
ਬਿਲਕੁਲ। ਕਿੰਨੀ ਵਾਰ ਆਪ ਤੁਸੀਂ ਕਦੋਂ ਦੇਖਿਆ, ਮਤਲਬ ਸਕੀਮ ਪਹਿਲੀ ਵਾਰ ਦੇਖੀ ਹੈ ਜਾਂ ਮਤਲਬ 3 ਰੁਪਏ ਘੱਟ ਰੇਟ ਦੇਖਿਆ ਜਾਵੇ ਕਿ ਕੋਈ 50 ਪੈਸੇ ਤੇਲ ਪਹਿਲਾਂ ਘੱਟ ਹੁੰਦਾ ਸੀਗਾ, ਕਈ ਕੀਮਤਾਂ ਵਧਾ ਦਿੱਤੀ ਜਾਂਦੀ ਸੀ ਰੇਟ ਦੀਆਂ, ਲੇਕਿਨ ਅੱਜ 3 ਰੁਪਏ ਘੱਟ ਹੋ ਗਿਆ ਰੇਟ, ਇਸ ਨੂੰ ਕਿਸ ਤਰ੍ਹਾਂ ਦੇਖ ਰਹੇ ਹੋ ਫਿਰ?
ਇਹ ਸਰ ਬਹੁਤ ਅੱਛੀ ਉਪਰਾਲਾ ਕੰਪਨੀ ਦਾ ਅਤੇ ਕੰਪਨੀ ਨੂੰ ਇਹ ਅੱਗੇ ਵੀ ਬਣਾ ਕੇ ਰੱਖਣਾ ਚਾਹੀਦਾ ਉਪਰਾਲਾ, ਤਾਂ ਕਿ ਲੋਕਾਂ ਨੂੰ ਇਹਨਾਂ ਸੁਵਿਧਾ ਮਿਲਦੀ ਹੈ ਅਤੇ ਤੇਲ ਵੀ ਚੰਗਾ ਹੈ।
ਸਰਕਾਰ ਨੂੰ ਕੀ ਮੈਸੇਜ ਹੈ ਕਿ ਜੇਕਰ ਤੇਲ ਘੱਟ ਰੇਟ ਤੇ ਜਿਹੜਾ ਦਿੱਤਾ ਹੈ?
ਸਰਕਾਰ ਨੂੰ ਵੀ ਇਹੀ ਮੈਸੇਜ ਹੈ ਕਿ ਜਿਹੜੇ ਸਰਕਾਰ ਦੇ ਪੰਪ ਨੇ, ਉਹ ਵੀ ਆਪਣਾ ਰੇਟ ਥੋੜ੍ਹਾ ਅੱਛਾ ਕਰਨ ਤਾਂ ਕਿ ਲੋਕਾਂ ਨੂੰ ਲਾਭ ਮਿਲ ਸਕੇ।
ਜੀ ਆ ਬਿਲਕੁਲ, ਗੱਡੀ ਵਾਲੇ ਮਾਲਕ ਦੇ ਨਾਲ ਅਸੀਂ ਗੱਲਬਾਤ ਕੀਤੀ ਗਈ ਹੈ। ਸੋ ਉਹਨਾਂ ਨੇ ਖੁਦ ਦੱਸਿਆ ਹੈ ਕਿ ਅਸੀਂ ਇੱਥੋਂ ਲੰਬੇ ਸਮੇਂ ਤੋਂ ਰਿਲਾਇੰਸ ਪੰਪ ਤੇ ਹੀ ਤੇਲ ਪਵਾਉਂਦੇ ਹਾਂ ਔਰ ਤੇਲ ਵੀ ਵਧੀਆ ਮਿਲਦਾ ਔਰ ਘੱਟ ਰੇਟ ਤੇ ਆ, ਜਿਹੜੀ ਕਿ 3 ਰੁਪਏ ਸਕੀਮ ਚੱਲ ਰਹੀ ਹੈ। ਲੇਕਿਨ ਉਹ ਮੈਨੇਜਰ ਸਾਹਿਬ ਨਾਲ ਗੱਲਬਾਤ ਕਰਾਂਗੇ। ਆਓ ਗੱਲਬਾਤ ਕਰਦੇ ਹਾਂ ਸੋ ਮੈਨੇਜਰ ਸਾਹਿਬ ਦੇ ਨਾਲ। ਸਾਡੇ ਨਾਲ ਪੈਟਰੋਲ ਪੰਪ ਦੇ ਜੋ ਮੈਨੇਜਰ ਹੈਗੇ ਨੇ, ਸੋ ਗੱਲਬਾਤ ਕਰਦੇ ਹਾਂ ਰਿਲਾਇੰਸ ਪੰਪ ਦੇ। ਸਰ, ਕੀ ਨਾਮ ਹੈ ਜੀ ਤੁਹਾਡਾ?
शिव प्रसाद।
ਸ਼ਿਵ ਪ੍ਰਸਾਦ ਸਰ, ਕਿਸ ਤਰ੍ਹਾਂ ਦੇਖ ਰਹੇ ਹੋ ਰਿਲਾਇੰਸ ਦੇ ਵਿੱਚ ਸਾਰੇ ਰਿਲਾਇੰਸ ਪੈਟਰੋਲ ਪੰਪ ਤੇ ਜਿਹੜੀ 3 ਰੁਪਏ ਦੀ ਪੈਟਰੋਲ ਦੀ ਜਿਹੜੀ ਛੂਟ ਦਿੱਤੀ ਗਈ ਹੈ, ਉਸ ਬਾਰੇ ਕੀ ਕਹਿਣਾ ਤੁਹਾਡਾ?
नहीं, छूट तो कंपनी की तरफ से है और रिस्पॉन्स मिल रहा है इसका, लोगों को फ़ायदा मिल रहा है और सेल में भी इजाफा है।
मतलब और भी लुधियाना शहर में कि पूरे पंजाब में और भी पेट्रोल पंप है, लेकिन उसमें मात्र ज़्यादा जो चार्जेस है उसके कई बार बढ़ा दिए जाते हैं, लेकिन आज रिलायंस की तरफ से बहुत बड़ी ऑफर लोगों को दी गई है, उसके बारे में आप लोगों को क्या कहना चाहोगे?
ये लोगों को बोलना कि लोगों का हमने मतलब आए हैं, अपना फ़ायदा चक के कंपनी दे रही है, सहूलियत दे रही, तो फ़ायदा लोगों को होगा। कंपनी का है ये अपना सारे पंपों पे रिलायंस के ऑल ओवर इंडिया में है, सभी में सस्ता दे रहा है।
लोगों का क्या रिस्पांस मिल रहा है, क्योंकि लोग 3 रुपये देख के, कम रेट देख के पेट्रोल पंप में पूरे भारी लोगों की यहाँ पे संख्या रहती है।
हाँ जी, जैसे अब कष्ट जिसको फ़ायदा होगा तो वो तो आएगा, ये बोलेगा ही कि हाँ भाई, सस्ता मिल रहा तो सभी को।
मतलब और पेट्रोल पंप जो है वहाँ पे जैसे कोई 50 पैसे कम कर दिए या 50 पैसे के किस दिन बढ़ गई कीमत, लोग उसमें परेशान होते हैं, लेकिन आज 3 रुपये की बड़ी ऑफर के लिए लोग खुद खुश हो रहे हैं।
नहीं, वो तो अब दूसरे कंपनियों का तो हमें इतना पता नहीं, हमें तो ये पता कि अभी तो रेट ऐसे बीच में बढ़ते घटते नहीं है, अब तो काफ़ी दिन बाद स्टेबल चाहिए, लेकिन अभी हुआ कंपनी 3 रुपये सस्ता हुआ तो लोगों को फ़ायदा हो रहा।
आप लोगों को क्या मैसेज देना चाहोगे इसके बारे में?
हम तो लोगों को बोला कि आओ, अपना फ़ायदा से करो, आओ, हमारी भी सेल हो जाएगी और आपका भी फ़ायदा हो जाएगा।
ਜੀ। ਜੀ, ਬਿਲਕੁਲ, ਮੈਨੇਜਰ ਸਾਹਿਬ ਸਾਡੇ ਨਾਲ ਮੌਜੂਦ ਸੀ ਜਿਨ੍ਹਾਂ ਨਾਲ ਗੱਲਬਾਤ ਕੀਤੀ ਗਈ ਹੈ। ਸੋ ਕਹਿ ਰਹੇ ਨੇ ਕਿ ਵੱਡੀ ਆਫਰ ਹੈ ਜਿਹਨੂੰ ਕਹਿ ਸਕਦੇ ਆ, ਕਿਉਂਕਿ ਅਸੀਂ ਅਕਸਰ ਹੀ ਸੋਸ਼ਲ ਮੀਡੀਆ ਦੇ ਉੱਪਰ ਪਹਿਲਾਂ ਖਬਰਾਂ ਦੇਖਦੇ ਸੀ ਕਿ ਪੈਟਰੋਲ ਪੰਪ ਦੇ ਉੱਤੇ ਕਾਫੀ ਰੇਟ ਵਧਾ ਦਿੱਤੇ ਜਾਂਦੇ ਨੇ ਔਰ ਜੇਕਰ ਰੇਟ ਘਟਾ ਵੀ ਦਿੱਤੇ ਜਾਂਦੇ ਨੇ ਤਾਂ 50 ਪੈਸੇ ਘਟਾਤੇ ਜਾਂਦੇ ਸੀ ਜਾਂ ਫਿਰ 1 ਰੁਪਿਆ, ਲੇਕਿਨ ਕੋਈ ਵੱਡੀ ਜਿਹੜੀ ਹੈ ਜੀਓ ਦੀ ਆਫਰ ਜਿਹੜੀ ਆ ਤੁਹਾਨੂੰ ਮਿਲ ਰਹੀ ਹੈ, ਹੁਣ 3 ਰੁਪਏ ਰੇਟ ਤੁਹਾਨੂੰ ਜਿਹੜਾ ਘੱਟ ਮਿਲੂਗਾ ਤੇ ਜੇਕਰ ਤੁਸੀਂ 100 ਦਾ ਤੇਲ ਪਵਾਉਂਦੇ ਹੋ ਤਾਂ ਤੁਹਾਨੂੰ 3 ਰੁਪਏ ਘੱਟ ਰੇਟ ਤੇਲ ਮਿਲੇਗਾ। ਇਹ ਜਿਹਦੀ ਸਕੀਮ ਦਾ ਜਿਹੜਾ ਹੈ ਜਲਦੀ ਹੀ ਫਾਇਦਾ ਚੁੱਕੋ। ਸੋ ਮੈਂ ਚਾਹਾਂਗਾ ਇਸ ਵੀਡੀਓ ਨੂੰ ਜਿਹੜਾ ਹੈ ਸ਼ੇਅਰ ਜ਼ਰੂਰ ਕਰਿਓ। ਤੁਸੀਂ ਬਣੇ ਰਹੋ Prime Savera News ਦੇ ਨਾਲ। ਕੈਮਰਾ ਪਰਸਨ ਗਗਨ ਦੇ ਨਾਲ ਮਿਲਨਦੀਪ ਸਿੰਘ ਦੀ ਖਾਸ ਰਿਪੋਰਟ।